ਟਰੈਫਿਕ ਪੁਲਿਸ ਨੇ ਸ਼ਹਾਦਤਾਂ ਨੂੰ ਸਮਰਪਿਤ ਲੰਗਰ ਲਗਾਇਆ। ਤਾਂ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਟਰੈਫਿਕ ਪੁਲਿਸ ਗੁਰਦਾਸਪੁਰ ਦੇ ਵੱਲੋਂ ਐਸਐਸਪੀ ਅਦਿੱਤਿਆ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਅਧਿਕਾਰੀਆਂ ਦੇ ਸਹਿਯੋਗ ਦੇ ਨਾਲ ਸਿੱਖ ਸ਼ਹਾਦਤਾਂ ਨੂੰ ਸਮਰਪਿਤ ਦੁੱਧ ਦਾ ਲੰਗਰ ਲਗਾਇਆ ਤੇ ਇਸ ਮੌਕੇ ਟਰੈਫਿਕ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ ਦੁੱਧ ਦਾ ਲੰਗਰ ਵਰਤਾਉਣ ਦੀ ਸੇਵਾ ਕੀਤੀ ਗਈ। ਤੇ ਟਰੈਫਿਕ ਪੁਲਿਸ ਇੰਚਾਰਜ ਸਤਨਾਮ ਸਿੰਘ ਨੇ ਦੱਸਿਆ ਕਿ ਅਜਿਹੇ ਉਪਰਾਲੇ ਕਰਨ ਦੇ ਨਾਲ ਲੋਕਾਂ ਦਾ ਪੂਰਾ ਵਿਸ਼ਵਾਸ ਵੱਧਦਾ ਹੈ ਤੇ ਪੁਲਿਸ ਦੇ ਪ੍ਰਤੀ ਜਿੱਥੇ ਉਹਨਾਂ ਦੇ ਵਿਸ਼ਵਾਸ ਦੇ ਵਿੱਚ ਵਾਧਾ ਹੁੰਦਾ ਹੈ ਤੇ ਪੁਲਿਸ ਤੇ ਲੋਕਾਂ ਵਿਚਾਲੇ ਦੀ ਜਿਹੜੀ ਦੂਰੀ ਹੈ, ਉਹ ਵੀ ਘਟਦੀ ਹੈ।
ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜੀ। ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ। ਗੁਰੂ ਪਾਤਸ਼ਾਹ ਆਪ ਜੀਆਂ ਨੇ ਕਿਰਪਾ ਕੀਤੀ। ਗੁਰੂ ਆਪ ਦੇ ਮਹਾਰਾਜ ਬੱਚਿਆਂ ਨੇ ਪੂਰੇ ਹੀ ਗੁਰਦਾਸਪੁਰ ਦੇ ਟਰੈਫਿਕ ਇੰਚਾਰਜ ਦੀ ਦਿਹਾੜੇ ਨੂੰ ਸਮਰਪਿਤ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਰਲ ਮਿਲ ਕੇ ਆਪ ਦੀ ਪ੍ਰੇਰਣਾ ਸਦਕਾ ਮਹਾਰਾਜ ਸੰਗਤਾਂ ਵਾਸਤੇ ਗਰਮ ਜਲ ਦੇ ਲੰਗਰ ਲਾਏ ਹਨ। ਗੁਰੂ ਪਾਤਸ਼ਾਹ ਮਿਹਰ ਕਰਨੀ, ਆਪ ਬੱਚਿਆਂ ਨੂੰ ਆਪਣੇ ਪਾਏ ਪੁਰਨਿਆਂ ਤੇ ਚੱਲਣ ਦਾ ਬਲ ਬਖਸ਼ਣਾ ਗੁਰੂ ਪਾਤਸ਼ਾਹ।
ਇੰਚਾਰਜ ਟਰੈਫਿਕ ਪੁਲਿਸ ਦੇ ਸਾਰਿਆਂ ਦੇ ਸ- ਮੁਲਾਜ਼ਮ ਦੇ ਸਹਿਯੋਗ ਦੇ ਨਾਲ ਅ, ਚਾਰ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਯਾਦ ਤੇ ਮਾਤਾ ਗੁਜਰੀ ਦੀ ਸ਼ਹਾਦਤ ਤੇ ਮੋਤੀ ਰਾਮ ਮਹਿਰਾ ਦੀ ਸ਼ਹਾਦਤ ਦੇ ਸੰਬੰਧ ਵਿੱਚ ਲੰਗਰ ਲਾਇਆ ਗਿਆ। ਤੇ ਨਾ ਵਧੀਆ ਹੁੰਦਾ ਕਿ ਅ, ਪੁ- ਅ, ਪੁਲਿਸ ਦੇ ਤੇ ਜਿਹੜੀ ਹੈਗੀ ਆ ਕਿ ਪਬਲਿਕ ਦੀ ਆਪ ਸਾਂਝ ਪੈਂਦੀ ਹੈ ਇਹਨਾਂ ਨੂੰ ਕਿ ਜਿਹੜੇ ਕੋਈ ਗੰਦੇ ਹੋਰ ਪਰਸਨ ਹੈਗੇ ਆ, ਉਹ ਕਾਬੂ ਜਲਦੀ ਆਉਂਦੇ, ਇਨਫੋਰਮੇਸ਼ਨ ਮਿਲਦੀ ਆ। ਜਿੰਨਾ ਅਸੀਂ ਪਿਆਰ ਕਰਾਂਗੇ, ਓਨਾ ਵਧੀਆ ਰਹੇਗਾ। ਇਹ ਤੋਂ ਸਿੱਖਿਆ ਲੈਣੀ ਚਾਹੀਦੀ ਸਾਨੂੰ।
ਅੱਜ ਚਾਰ ਸਾਹਿਬਜ਼ਾਦਿਆਂ ਦੇ, ਮਾਤਾ ਗੁਜਰ ਕੌਰ ਜੀ, ਮੋਤੀ ਰਾਮ ਮਹਿਰਾ ਜੀ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਜਿਹੜਾ ਇਹ ਦੁੱਧ ਦਾ ਲੰਗਰ ਸਾਡੇ ਟ੍ਰੈਫਿਕ ਦੇ ਸਾਰੇ ਮੁਲਾਜ਼ਮਾਂ ਦੇ ਸਹਿਯੋਗ ਨਾਲ, ਡਿਪਟੀ ਸਾਹਿਬ ਦੇ ਸਹਿਯੋਗ ਨਾਲ, ਮਾਨਯੋਗ ਐਸਐਸਪੀ ਸਾਹਿਬ ਦੇ ਸਹਿਯੋਗ ਨਾਲ ਜਿਹੜਾ ਇਹ ਲੰਗਰ ਲਗਾਇਆ ਗਿਆ ਤੇ ਸੰਗਤਾਂ ਦੀ ਜਿਹੜੀ ਇਹ ਸੇਵਾ ਜਿਹੜੇ ਸਾਡੇ ਟ੍ਰੈਫਿਕ ਦੇ ਮੁਲਾਜ਼ਮ ਆ ਉਹ ਕਰ ਰਹੇ। ਆਮ ਜਨਤਾ ਵੀ ਚਲੋ ਪ੍ਰਭਾਵਿਤ ਹੋਏਗੀ ਤੇ ਆਪੋ ਆਪਣਾ ਭਾਰ ਲਾਹੁਣਾ ਸਿਰ ਤੋਂ, ਉਹਨਾਂ ਦੀ ਸਿੱਖਿਆ ਤੇ ਚੱਲਣਾ ਚਾਹੀਦਾ ਹੈ। ਤੇ ਇਹ ਕੋਈ ਏਡਾ ਤਗੜਾ ਇੱਕ ਨਿੱਕਾ ਜਿਹਾ ਉਪਰਾਲਾ ਆਇਆ, ਕੋਈ ਏਡਾ ਤਗੜਾ ਕੰਮ ਨਹੀਂਗਾ, ਉਹਨਾਂ ਦੀ ਸ਼ਹਾਦਤ ਦੇ ਅੱਗੇ ਕੁਝ ਨਹੀਂਗਾ। ਹਾਂਜੀ, ਸ਼ਹਿਰ ਵਾਸੀ ਵੀ ਸਾਰੇ ਜਿਹੜੇ ਨੇ ਮਤਲਬ ਇਸ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਜਿਹੜੇ ਆ ਸੇਵਾ ਕਰ ਰਹੇ ਨੇ। ਉਹ ਮੁਲਾਜ਼ਮਾਂ ਦੀ ਵੇਲ ਹੀ ਨਹੀਂ ਲੱਗਦੀ, ਡਿਊਟੀਆਂ ਬੜੀਆਂ ਨੇ, ਬਿਜੀ ਬੜੇ ਨੇ, ਇਸ ਕਰਕੇ ਫਿਰ ਇਹ ਕੰਮ ਵਾਸਤੇ ਤੇ ਟਾਈਮ ਚਾਹੀਦਾ। ਇਹ ਮਾ- ਗੁਰੂ ਸਾਹਿਬ ਦੀ ਸ਼ਹਾਦਤ ਨੂੰ, ਮਤਲਬ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਆ ਮਾਨਯੋਗ ਐਸਐਸਪੀ ਸਾਹਿਬ ਨੇ ਇਹ ਜਿਹੜਾ ਹੈ ਇਹ ਉਪਰਾਲਾ ਕਰਨ ਵੱਲੋਂ ਸਾਰਿਆਂ ਨੂੰ ਕਿਹਾ ਹੈ ਵੀ ਤੁਸੀਂ ਆਪੋ ਆਪਣਾ ਯੋਗ ਯੋਗਦਾਨ ਬਣਦਾ ਹੈ ਉਹ ਕਰੋ। ਆ ਚਲੋ ਜੀ, ਜੇ ਸਾਹ ਰਹਿਣਗੇ ਫਿਰ ਤੇ ਚੱਲਦਾ ਰਹੇਗਾ ਕੰਮ।